ਤੇ ਵੀ ਕਿਸ ਤਰੀਕੇ ਨਾਲ ਬੱਚਿਆਂ ਨੂੰ ਇਹ ਕੁਚਲ ਕੇ ਚਲਿਆ ਗਿਆ ਤੇ ਪਰ ਜੋ ਕਾਰਵਾਈ ਬਣਦੀ ਆ ਉਹ ਨਹੀਂ ਹੋਈ।
ਕਿਉਂਕਿ ਅੱਜ ਇਹ ਸੱਤ ਮਾਸੂਮ ਗਏ ਆ, ਕੱਲ੍ਹ ਨੂੰ ਪਤਾ ਨਹੀਂ ਇਹ ਹੋਰ ਕਿੰਨਿਆਂ ਦੀਆਂ ਜਾਨਾਂ ਲੈਣ ਨੂੰ ਤਿਆਰ ਬੈਠੇ ਹੋਣਗੇ।
ਤੇ ਮੇਰਾ ਪਿੰਡ ਆ ਜੀ ਸਤਲੁਜ ਦੇ ਜਿਹੜੇ ਕੰਢੇ ਦੇ ਪਿੰਡ ਆ ਉੱਥੇ ਪੈਂਦਾ ਆ। ਸਾਡੇ ਉਧਰ ਮਾਈਨਿੰਗ ਬਹੁਤ ਜ਼ਿਆਦਾ ਚੱਲਦੀ ਆ। ਤੇ ਜਦੋਂ ਅਸੀਂ ਲੋਕਾਂ ਨੂੰ ਜਾਗਰੂਕ ਕਰਕੇ ਉੱਥੇ ਅਵੇਅਰ ਕਰਨ ਲੱਗੇ ਕਿ ਤੁਸੀਂ ਇੱਥੋਂ ਨਹੀਂ ਲੰਘ ਸਕਦੇ, ਤਾਂ ਉਹ ਇੱਕਦਮ ਸਾਡੇ ਉੱਤੇ ਉਹਨਾਂ ਨੇ ਅਟੈਕ ਕਰਤਾ ਤੇ ਮੇਰੇ ਕਿਰਪਾਨ ਮਾਰੀ ਸੀਗੀ। ਇੱਥੇ ਮੇਰੇ 17 ਟਾਂਕੇ ਲੱਗੇ, ਉਸ ਤੋਂ ਬਾਅਦ ਸਰਜਰੀ ਹੋਈ ਮੇਰੀ ਬਾਂਹ ਦੀ, ਮਤਲਬ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਸਾਡੀ FIR ਦਰਜ ਨਹੀਂ ਕਰਨੀ ਸੀ। ਮੈਡਮ ਜੇਂਦਰ ਕੌਰ ਜੀ ਸਾਨੂੰ ਲੈ ਕੇ ਗਏ ਗਵਰਨਰ ਸਾਹਿਬ ਕੋਲ, ਤਾਂ ਕਿਤੇ ਜਾ ਕੇ ਸਾਡਾ ਜਿਹੜਾ ਪਰਚਾ ਦਰਜ ਹੋਇਆ, ਉਹ ਵੀ ਇੱਕ ਜਾਅਲੀ ਜਿਹਾ ਪਰਚਾ ਦਰਜ ਕੀਤਾ, ਜੋ ਬਣਦਾ ਸੀ ਉਹ ਨਹੀਂ ਕੀਤਾ। ਮੇਰੇ ਇੱਕ ਬ੍ਰਦਰ ਦਾ ਕੰਨ ਹੀ ਲਾਹਤਾ। ਜਦੋਂ ਅਸੀਂ ਦੋਸ਼ੀ ਨੂੰ ਗ੍ਰਿਫਤਾਰ, ਮੈਂ ਤੁਹਾਨੂੰ ਇਹਨਾਂ ਦੇ ਅੱਤਿਆਚਾਰ ਦੱਸ ਰਹੀ ਹਾਂ ਵੀ ਜਦੋਂ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕਰਾਤਾ ਤੇ ਉਸ ਤੋਂ ਬਾਅਦ ਉਹਦੇ ਹੀ ਵਰਸ਼ਨ ਦੇ ਉੱਤੇ, ਉਹਦੀ ਸਟੇਟਮੈਂਟ ਤੇ ਮਹੀਨੇ ਬਾਅਦ ਸਾਡੇ ਉੱਤੇ ਇੱਕ ਕ੍ਰਾਸ FIR ਕਰ ਦਿੱਤੀ ਗਈ।
ਇਹ ਕਹਿੰਦੇ ਸੀ ਅਸੀਂ ਰੰਗਲਾ ਪੰਜਾਬ ਲੈ ਕੇ ਆਵਾਂਗੇ। ਆਹ ਰੰਗਲਾ ਪੰਜਾਬ ਆ ਕਿ ਥਾਂ ਥਾਂ ਸਾਨੂੰ ਧਰਨੇ ਲਾਉਣ ਲਈ ਇਹਨਾਂ ਨੇ ਮਜਬੂਰ ਕਰਤਾ, ਸਾਨੂੰ ਇਨਸਾਫ ਦੀ ਲੜਾਈ ਲਈ ਸੜਕਾਂ ਦੇ ਉੱਤੇ ਆਉਣ ਲਈ ਮਜਬੂਰ ਕਰਤਾ। ਸਾਡੇ ਉੱਥੇ ਹਰਦੀਪ ਮੁੰਡੀਆਂ ਹੈ, ਕੈਬਨਿਟ ਮਿਨਿਸਟਰ ਆ, ਸਾਡੇ ਸਾਹਨੇਵਾਲ ਹਲਕੇ ਦਾ ਉਹ ਜਿਹੜਾ MLA ਆ, ਉਹਦੀ ਸਿੱਧੀ ਇਨਵੋਲਵਮੈਂਟ ਆ। ਮੇਰੇ ਕੋਲ ਫੋਟੋਜ਼ ਨੇ before the incident and after the incident। ਉਹ ਉਹਨਾਂ ਨੂੰ ਸ਼ੈਲਟਰਿੰਗ ਕਰ ਰਿਹਾ ਹੈ ਜਿਨ੍ਹਾਂ ਨੇ ਮੇਰੇ ਉੱਤੇ ਅਟੈਕ ਕੀਤਾ, ਜਿਨ੍ਹਾਂ ਨੇ ਖਿੱਚ ਧੂਹ ਕੀਤੀ ਸਾਡੇ ਨਾਲ। ਹੁਣ ਸੁਧਾਰ ਹੋਊਗਾ, ਹੁਣ ਸੁਧਾਰ ਹੋਊਗਾ, ਜਾਂ ਅਸੀਂ ਵੇਟ ਕਰਾਂਗੇ ਕਿ ਕਦੋਂ ਅੱਗ ਸਾਡੇ ਘਰ ਨੂੰ ਪਊਗੀ?
ਪਹਿਲਾਂ ਇਹ ਤੁਹਾਨੂੰ ਧਮਕਾਉਂਦੇ ਨੇ, ਫਿਰ ਇਹ ਤੁਹਾਡੇ ਤੇ ਪਰਚੇ ਪੁਰਚੇ ਪਾ ਕੇ ਤੁਹਾਨੂੰ ਡਰਾਉਂਦੇ ਨੇ, ਫਿਰ ਤੁਹਾਡੇ ਤੇ ਹਮਲੇ ਕਰਦੇ ਨੇ, ਉਦੋਂ ਬਾਅਦ ਤੁਹਾਨੂੰ ਬਦਨਾਮ ਕਰਦੇ ਨੇ। ਸਾਡੇ ਨਾਲ ਤਾਂ ਇਹਨਾਂ ਨੇ ਸਾਰੇ ਤਰੀਕੇ ਅਪਣਾ ਕੇ ਦੇਖ ਲਏ, ਪਰ ਅਸੀਂ ਝੁਕੇ ਨਹੀਂ ਗੇ।
ਕਿਉਂਕਿ ਅੱਜ ਇਹ ਸੱਤ ਮਾਸੂਮ ਗਏ ਆ, ਕੱਲ੍ਹ ਨੂੰ ਪਤਾ ਨਹੀਂ ਇਹ ਹੋਰ ਕਿੰਨਿਆਂ ਦੀਆਂ ਜਾਨਾਂ ਲੈਣ ਨੂੰ ਤਿਆਰ ਬੈਠੇ ਹੋਣਗੇ।
ਗੱਜ ਕੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇਸ ਇਨਸੀਡੈਂਟ ਬਾਰੇ ਪਤਾ ਲੱਗਿਆ ਸੀਗਾ, ਕਿਉਂਕਿ ਅਸੀਂ ਟਿੱਪਰਾਂ ਖਿਲਾਫ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ, ਮੇਰੇ ਪਿੰਡ ਵੱਲ ਉਧਰ ਬਹੁਤ ਜ਼ਿਆਦਾ ਮਾਹੌਲ ਖਰਾਬ ਆ, ਤੇ ਬਹੁਤ ਦਿਲ ਦੁਖਿਆ ਸੀਗਾ ਕਿ ਕਿਸ ਤਰੀਕੇ ਨਾਲ ਬੱਚਿਆਂ ਨੂੰ, ਮੈਨੂੰ ਜਸ਼ਨ ਨੇ ਹੀ ਦੱਸਿਆ ਸੀਗਾ ਤੇ ਵੀ ਕਿਸ ਤਰੀਕੇ ਨਾਲ ਬੱਚਿਆਂ ਨੂੰ ਇਹ ਕੁਚਲ ਕੇ ਚਲਿਆ ਗਿਆ ਤੇ ਪਰ ਜੋ ਕਾਰਵਾਈ ਬਣਦੀ ਆ ਉਹ ਨਹੀਂ ਹੋਈ। ਮੈਂ ਖੁਦ ਉਸ ਚੀਜ਼ ਦੀ ਵਿਕਟਮ ਆ। ਬਹੁਤੇ ਲੋਕਾਂ ਨੂੰ ਸ਼ਾਇਦ ਨਹੀਂ ਪਤਾ ਹੋਊਗਾ, ਮੇਰਾ ਨਾਮ ਸਿਮਰਨ ਆ, ਮੈਂ ਵਕੀਲ ਆ ਹਾਈ ਕੋਰਟ ਦੀ। ਤੇ ਮੇਰਾ ਪਿੰਡ ਆ ਜੀ ਸਤਲੁਜ ਦੇ ਜਿਹੜੇ ਕੰਢੇ ਦੇ ਪਿੰਡ ਆ ਉੱਥੇ ਪੈਂਦਾ ਆ। ਸਾਡੇ ਉਧਰ ਮਾਈਨਿੰਗ ਬਹੁਤ ਜ਼ਿਆਦਾ ਚੱਲਦੀ ਆ ਤੇ ਮਾਈਨਿੰਗ ਵਾਲਿਆਂ ਕਰਕੇ ਸਾਡੇ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਨੇ ਕੱਚੇ ਪੱਕਿਆਂ 'ਚ ਕਨਵਰਟ ਹੋ ਗਈਆਂ ਤੇ ਉਹ ਸਾਡੇ ਪਿੰਡਾਂ 'ਚੋਂ ਲੰਘ ਨਹੀਂ ਸਕਦੇ, ਉਹਨਾਂ ਕੋਲ ਕੋਈ ਕਾਨੂੰਨੀ ਜਿਹੜਾ ਹੈਗਾ ਆ ਰਾਹ ਨਹੀਂ ਹੈਗਾ, ਰੂਟ ਮੈਪ ਨਹੀਂ ਹੈਗਾ। ਤੇ ਜਦੋਂ ਅਸੀਂ ਲੋਕਾਂ ਨੂੰ ਜਾਗਰੂਕ ਕਰਕੇ ਉੱਥੇ ਅਵੇਅਰ ਕਰਨ ਲੱਗੇ ਕਿ ਤੁਸੀਂ ਇੱਥੋਂ ਨਹੀਂ ਲੰਘ ਸਕਦੇ, ਤਾਂ ਉਹ ਇੱਕਦਮ ਸਾਡੇ ਉੱਤੇ ਉਹਨਾਂ ਨੇ ਅਟੈਕ ਕਰਤਾ ਤੇ ਮੇਰੇ ਕਿਰਪਾਨ ਮਾਰੀ ਸੀਗੀ।
ਇੱਥੇ ਮੇਰੇ 17 ਟਾਂਕੇ ਲੱਗੇ, ਉਸ ਤੋਂ ਬਾਅਦ ਸਰਜਰੀ ਹੋਈ ਮੇਰੀ ਬਾਂਹ ਦੀ, ਮਤਲਬ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਮੇਰਾ ਛੋਟਾ ਬ੍ਰਦਰ ਆ ਬਲਰਾਜ, ਉਹਦੇ ਸਿਰ ਦੇ ਉਹ ਥਾਂ ਹੀ ਬੇਹੋਸ਼ ਹੋ ਗਿਆ ਸੀ 5 ਮਿੰਟਾਂ 'ਚ ਉਹਦੇ ਸਿਰ ਦੇ ਉੱਤੇ ਉਹਨਾਂ ਨੇ। ਔਰ ਸਾਡੀ ਐਮਐਲਆਰ ਵੀ ਚੰਗੀ ਤਰ੍ਹਾਂ ਨਹੀਂ ਕੱਟੀਆਂ। ਮੇਰੀ ਐਮਐਲਆਰ ਦੀ ਓਪੀਨੀਅਨ ਰਿਪੋਰਟ, ਜਦ ਕਿ ਕਲੀਅਰ ਸੀਗਾ ਕਿ ਮੇਰੇ ਕੱਟ ਜਿਹੜਾ ਸੀਗਾ ਨਾ ਡੀਪ ਆ, ਗ੍ਰੀਵੀਅਸ ਆ। ਤੁਸੀਂ ਦੇਖੋ ਕਿ ਐਮਐਲਆਰ ਦੀ ਰਿਪੋਰਟ ਵੀ ਮੇਰੀ 1 ਮਹੀਨੇ ਬਾਅਦ ਬਣੀ ਆ, ਮਤਲਬ ਕੋਰਟ ਦੇ ਆਰਡਰ ਤੋਂ ਬਾਅਦ ਆਈ। ਸਾਡੀ ਐਫਆਈਆਰ ਦਰਜ ਨਹੀਂ ਕਰਨੀ ਸੀ। ਮੈਡਮ ਜੇਂਦਰ ਕੌਰ ਜੀ ਸਾਨੂੰ ਲੈ ਕੇ ਗਏ ਗਵਰਨਰ ਸਾਹਿਬ ਕੋਲ, ਤਾਂ ਕਿਤੇ ਜਾ ਕੇ ਸਾਡਾ ਜਿਹੜਾ ਪਰਚਾ ਦਰਜ ਹੋਇਆ, ਉਹ ਵੀ ਇੱਕ ਜਾਅਲੀ ਜਿਹਾ ਪਰਚਾ ਦਰਜ ਕੀਤਾ, ਜੋ ਬਣਦਾ ਸੀ ਉਹ ਨਹੀਂ ਕੀਤਾ। ਸੋ ਮੇਰੇ ਇੱਕ ਬ੍ਰਦਰ ਦਾ ਕੰਨ ਹੀ ਲਾਹਤਾ। ਸੋ ਉੱਥੇ ਇੱਕ ਬਜ਼ੁਰਗ, ਹੁਣ ਜਦੋਂ ਅਸੀਂ ਦੋਸ਼ੀ ਨੂੰ ਗ੍ਰਿਫਤਾਰ, ਮੈਂ ਤੁਹਾਨੂੰ ਇਹਨਾਂ ਦੇ ਅੱਤਿਆਚਾਰ ਦੱਸ ਰਹੀ ਹਾਂ ਵੀ ਜਦੋਂ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕਰਾਤਾ ਤੇ ਉਸ ਤੋਂ ਬਾਅਦ ਉਹਦੇ ਹੀ ਵਰਸ਼ਨ ਦੇ ਉੱਤੇ, ਉਹਦੀ ਸਟੇਟਮੈਂਟ ਤੇ ਮਹੀਨੇ ਬਾਅਦ ਸਾਡੇ ਉੱਤੇ ਇੱਕ ਕ੍ਰਾਸ ਐਫਆਈਆਰ ਕਰ ਦਿੱਤੀ ਗਈ, ਜਿਹਦੇ ਵਿੱਚ ਇੱਕ 80 ਸਾਲ ਦੇ ਮਾਤਾ ਜੀ ਵੀ ਨੇ ਜਿਹੜੇ ਤੁਰ ਨਹੀਂ ਸਕਦੇ, ਉਹਨਾਂ ਉੱਤੇ ਵੀ ਉਹਨਾਂ ਨੇ ਪਰਚਾ ਦਰਜ ਕੀਤਾ। ਸੋ ਇਹੋ ਜਿਹੇ ਜਿਹੜੇ ਉੱਥੇ ਨਹੀਂ ਵੀ ਸੀਗੇ ਸਾਡੇ ਪਿੰਡ ਦੇ ਬੱਚੇ, ਉਹਨਾਂ ਦੇ ਉੱਤੇ ਵੀ, ਤਾਂ ਕਿ ਪ੍ਰੈਸ਼ਰ ਪਾਇਆ ਜਾ ਸਕੇ ਵੀ ਸ਼ਾਇਦ ਉਹਨਾਂ ਦੇ ਚੱਕਰ ਦੇ ਵਿੱਚ ਅਸੀਂ ਜਿਹੜੇ ਹੈਗੇ ਆ ਇਹਨਾਂ ਦੇ ਅੱਗੇ ਝੁਕ ਜਾਂਗੇ। ਅਸੀਂ ਹਾਈ ਕੋਰਟ ਤੱਕ ਤੋਂ ਉਹਨਾਂ ਦੀਆਂ ਜ਼ਮਾਨਤਾਂ ਰੱਦ ਕਰਾਈਆਂ। ਮੇਰੀ ਬਾਰ ਐਸੋਸੀਏਸ਼ਨ, ਬਾਰ ਕੌਂਸਲ ਨਾਲ ਖੜ੍ਹੀ। ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਮੇਰੇ ਨਾਲ ਤਾਂ ਮੈਡਮ ਵੀ ਖੜ੍ਹੇ ਹੋ ਗਏ, ਮੇਰੇ ਨਾਲ ਬਾਰ ਐਸੋਸੀਏਸ਼ਨ ਖੜ੍ਹੀ ਹੋ ਗਈ, ਬਾਰ ਕੌਂਸਲ ਖੜ੍ਹੀ ਹੋ ਗਈ, ਪਰ ਉਹ ਲੋਕ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂਗਾ ਜਾਂ ਜਿਨ੍ਹਾਂ ਨੂੰ ਕਾਨੂੰਨ ਦਾ ਵੀ ਨਹੀਂ ਪਤਾ, ਉਹਨਾਂ ਨਾਲ ਇਹ ਕੀ ਕੁਝ ਕਰਦੇ ਹੋਣਗੇ। ਇਹ ਕਹਿੰਦੇ ਸੀ ਅਸੀਂ ਰੰਗਲਾ ਪੰਜਾਬ ਲੈ ਕੇ ਆਵਾਂਗੇ। ਆਹ ਰੰਗਲਾ ਪੰਜਾਬ ਆ ਕਿ ਥਾਂ ਥਾਂ ਸਾਨੂੰ ਧਰਨੇ ਲਾਉਣ ਲਈ ਇਹਨਾਂ ਨੇ ਮਜਬੂਰ ਕਰਤਾ, ਸਾਨੂੰ ਇਨਸਾਫ ਦੀ ਲੜਾਈ ਲਈ ਸੜਕਾਂ ਦੇ ਉੱਤੇ ਆਉਣ ਲਈ ਮਜਬੂਰ ਕਰਤਾ। ਪਹਿਲਾਂ ਹੱਕਾਂ ਦੀਆਂ ਲੜਾਈਆਂ ਲਈ ਅਸੀਂ ਸੜਕਾਂ ਤੇ ਆਉਂਦੇ ਹੁੰਦੇ ਸੀ, ਅੱਜ ਕੱਲ੍ਹ ਅਸੀਂ ਇਨਸਾਫ ਲੈਣ ਲਈ ਸੜਕਾਂ ਦੇ ਉੱਤੇ ਆਉਂਦੇ ਹਾਂ। ਸੋ ਇਹ ਇਹਨਾਂ ਨੇ ਹਾਲਾਤ ਕਰਕੇ ਰੱਖ ਦਿਆ। ਫਿਰ ਜ਼ਿਆਦਾਤਰ ਦੇਖੋ, ਮੈਂ ਇਹ ਨਹੀਂ ਕਹਿੰਦੀ ਕਿ ਮਾਈਨਿੰਗ ਪਹਿਲਾਂ ਨਹੀਂ ਹੁੰਦੀ ਸੀ, ਮਾਈਨਿੰਗ ਪਹਿਲਾਂ ਵੀ ਹੁੰਦੀ ਸੀ, ਪਰ ਇਸ ਤਰੀਕੇ ਦੀ ਧੱਕੇਸ਼ਾਹੀ ਪਹਿਲਾਂ ਨਹੀਂ ਹੁੰਦੀ ਸੀ, ਜਿਹੜੀਆਂ ਵੀ ਸਰਕਾਰਾਂ ਰਹੀਆਂ ਹੋਣਗੀਆਂ। ਸਾਡੇ ਉੱਥੇ, ਇੱਥੇ ਵੀ ਮੈਨੂੰ ਸੁਣਨ ਚ ਆਇਆ ਕਿ ਇਹ ਜਿਹੜੀ ਮੌਜੂਦਾ ਸਰਕਾਰ ਆ, ਉਹਦੇ ਹੀ ਹੈਗੇ ਆ ਬੰਦੇ ਜਿਨ੍ਹਾਂ ਦੇ ਟਿੱਪਰ ਚੱਲਦੇ ਆ, ਤੇ ਸਾਡੇ ਉੱਥੇ ਹਰਦੀਪ ਮੁੰਡੀਆਂ ਹੈ, ਕੈਬਨਿਟ ਮਿਨਿਸਟਰ ਆ ਸਾਡੇ ਸਾਹਨੇਵਾਲ ਹਲਕੇ ਦਾ, ਉਹ ਜਿਹੜਾ ਐਮਐਲਏ ਆ, ਉਹਦੀ ਸਿੱਧੀ ਇਨਵੋਲਵਮੈਂਟ ਆ। ਮੇਰੇ ਕੋਲ ਫੋਟੋਜ਼ ਨੇ before the incident and after the incident, ਉਹ ਉਹਨਾਂ ਨੂੰ ਸ਼ੈਲਟਰਿੰਗ ਕਰ ਰਿਹਾ ਹੈ ਜਿਨ੍ਹਾਂ ਨੇ ਮੇਰੇ ਉੱਤੇ ਅਟੈਕ ਕੀਤਾ, ਜਿਨ੍ਹਾਂ ਨੇ ਖਿੱਚ ਧੂਹ ਕੀਤੀ ਸਾਡੇ ਨਾਲ। ਸੋ ਐਡੇ ਵੱਡੇ ਸਬੂਤ ਹੋਣ ਦੇ ਬਾਵਜੂਦ ਔਰ ਜਿਸ ਤਰੀਕੇ ਨਾਲ ਸਾਡੇ ਤੇ ਉਹਨਾਂ ਨੇ ਪਰਚਾ ਕੀਤਾ, ਸੋ ਇਹ ਇੰਨੀ ਕੁ ਮਤਲਬ ਗਿਰ ਚੁੱਕੇ ਆ ਕਿ ਸਾਨੂੰ ਸੜਕਾਂ ਤੇ ਆਉਣਾ ਪਊਗਾ। ਅਸੀਂ ਤਾਂ ਲੜ ਲਾਂਗੇ ਫਿਰ ਵੀ, ਪਰ ਆਹ ਮਾਸੂਮ ਬੱਚੇ, ਇੱਕ ਪਰਿਵਾਰ ਦੇ ਜੀਅ ਚਲੇ ਗਏ, ਦੋ ਬੱਚੇ ਚਲੇ ਗਏ, ਤਾਂ ਉਹਦੇ ਲਈ ਤਾਂ ਆਪਾਂ ਨੂੰ ਸਾਰਿਆਂ ਨੂੰ ਲੜਨਾ ਪਊਗਾ। ਕਿੰਨੀ ਕੁ ਦੇਰ ਅਸੀਂ ਕਿਸੇ ਵੀ ਚੀਜ਼ ਕਰਕੇ ਚੁੱਪ ਕਰਕੇ ਬੈਠੇ ਰਵਾਂਗੇ ਕਿ ਹੁਣ ਸੁਧਾਰ ਹੋਊਗਾ, ਹੁਣ ਸੁਧਾਰ ਹੋਊਗਾ, ਜਾਂ ਅਸੀਂ ਵੇਟ ਕਰਾਂਗੇ ਕਿ ਕਦੋਂ ਅੱਗ ਸਾਡੇ ਘਰ ਨੂੰ ਪਊਗੀ? ਅਸੀਂ ਆਪਣੇ ਘਰ ਅੱਗ ਲੱਗਣ ਦੀ ਵੇਟ ਕਰਾਂਗੇ ਤਾਂ ਇਹ ਸਾਡੇ ਲਈ ਵੀ ਗਲਤ ਹੋਊਗਾ। ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ
ਅੱਜ ਦੇ ਟਾਈਮ ਦੇ ਵਿੱਚ ਸਾਨੂੰ ਦੋ ਚੀਜ਼ਾਂ ਤੋਂ, ਵੈਸੇ ਵੀ ਘੱਲੂਘਾਰੇ ਦੇ ਦਿਨ ਚੱਲ ਰਹੇ ਨੇ, ਤੇ ਦੋ ਚੀਜ਼ਾਂ ਤੋਂ ਸਾਨੂੰ, ਮੈਂ ਲੈ ਰਹੀ ਹਾਂ ਜਿਨ੍ਹਾਂ ਤੋਂ ਇੰਸਪੀਰੇਸ਼ਨ, ਮੈਂ ਕਹੂੰਗੀ ਕਿ ਸਾਨੂੰ ਵੀ ਇੰਸਪੀਰੇਸ਼ਨ ਲੈਣ ਦੀ ਲੋੜ ਆ ਕਿ ਜਿੰਨਾ ਜਿੰਨਾ ਇਹ ਸਾਨੂੰ ਵੱਢਣਗੇ, ਜਿਵੇਂ ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਅਸੀਂ ਕਹਿੰਦੇ ਸੀ ਨਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਵੱਢਦਾ, ਅਸੀਂ ਦੂਣ ਸਵਾਣੇ ਹੋਏ। ਅੱਜ ਉਹ ਹਾਲਾਤ ਹੋ ਗਏ ਕਿ ਜਿੰਨਾ ਜਿੰਨਾ ਇਹ ਸਾਡੇ ਨਾਲ ਧੱਕਾ ਕਰੀ ਜਾਣਗੇ ਤਾਂ ਸਾਨੂੰ ਓਨਾ ਡਟ ਕੇ ਇਹ ਬੁਝਾਉਣ ਦੀ ਕੋਸ਼ਿਸ਼ ਕਰਨਗੇ ਤੇ ਸਾਨੂੰ ਹੋਰ ਜ਼ਿਆਦਾ ਰੋਸ਼ਨੀ ਦੇ ਨਾਲ ਜਗਣਾ ਪਊਗਾ, ਚਾਹੇ ਉਹਦੀ ਖਾਤਰ ਸਾਨੂੰ ਨਜਾਇਜ਼ ਪਰਚੇ ਝੱਲਣੇ ਪੈਣ। ਮੈਂ ਤੇ ਇਹਨਾਂ ਨੂੰ ਇਹ ਵੀ ਕਿਹਾ ਕਿ ਅਸੀਂ ਤਾਂ ਅਰੈਸਟ ਵੀ ਦੇਣ ਚਲੇ ਗਏ ਸੀ ਕਿ ਅਸੀਂ ਜੇਲ੍ਹਾਂ ਤੋਂ ਨਹੀਂ ਡਰਦੇ, ਕਿਉਂਕਿ ਜਦੋਂ ਕਿਸਾਨ ਅੰਦੋਲਨ 'ਚ ਹੁੰਦੇ ਸੀਗੇ ਤਾਂ ਉਦੋਂ ਇੱਕ ਨਾਅਰਾ ਬੜਾ ਬੁਲੰਦ ਕੀਤਾ ਸੀਗਾ ਕਿ ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਤੇ ਸਾਨੂੰ ਉਹ ਚੀਜ਼ ਮੰਨਣੀ ਪਊਗੀ ਅੱਜ ਦੇ ਟਾਈਮ ਦੇ ਵਿੱਚ ਕਿ ਜੇ ਅਸੀਂ ਹੱਕਾਂ ਲਈ ਲੜਨਾ ਹੈ ਤਾਂ ਸਾਨੂੰ ਇਹਨਾਂ ਦੇ ਦਿੱਤੇ ਹੋਏ ਡਰਾਵੇ, ਕਿਉਂਕਿ ਦੋ ਚਾਰ ਹੀ ਡਰਾਵੇ ਹੁੰਦੇ ਆ ਜੀ। ਪਹਿਲਾਂ ਇਹ ਤੁਹਾਨੂੰ ਧਮਕਾਉਂਦੇ ਨੇ, ਫਿਰ ਇਹ ਤੁਹਾਡੇ ਤੇ ਪਰਚੇ ਪੁਰਚੇ ਪਾ ਕੇ ਤੁਹਾਨੂੰ ਡਰਾਉਂਦੇ ਨੇ, ਫਿਰ ਤੁਹਾਡੇ ਤੇ ਹਮਲੇ ਕਰਦੇ ਨੇ, ਉਦੋਂ ਬਾਅਦ ਤੁਹਾਨੂੰ ਬਦਨਾਮ ਕਰਦੇ ਨੇ। ਸਾਡੇ ਨਾਲ ਤਾਂ ਇਹਨਾਂ ਨੇ ਸਾਰੇ ਤਰੀਕੇ ਅਪਣਾ ਕੇ ਦੇਖ ਲਏ, ਪਰ ਅਸੀਂ ਝੁਕੇ ਨਹੀਂ ਗੇ। ਲਾਲਚ ਦੇ ਕੇ ਦੇਖ ਲਏ, ਅਸੀਂ ਝੁਕੇ ਨਹੀਂ। ਤੇ ਮੈਂ ਇਹੀ ਕਹਿੰਦੀ ਹਾਂ ਕਿ ਸਾਨੂੰ ਝੁਕਣਾ ਚਾਹੀਦਾ ਨਹੀਂ ਇਹਨਾਂ ਦੇ ਅੱਗੇ ਤੇ ਸਾਨੂੰ ਡਟ ਕੇ ਲੜਨਾ ਚਾਹੀਦਾ, ਕਿਉਂਕਿ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂੰ ਨਾ ਛਾਡੇ ਖੇਤ। ਸੋ ਅਸੀਂ ਉਹ ਆ ਕਿ ਅਸੀਂ ਜਿੱਦ ਨਹੀਂ ਛੱਡਣੀ। ਤੇ ਇੱਥੇ ਇਹਨਾਂ ਬੱਚਿਆਂ ਨੂੰ ਇਨਸਾਫ ਦੇ ਲਈ ਤੁਹਾਡੀ ਸਾਰਿਆਂ ਦੀ, ਆਪਣੀ ਸਾਰਿਆਂ ਦੀ ਲੋੜ ਆ। ਸਾਨੂੰ ਇਹਨਾਂ ਬੱਚਿਆਂ ਦੇ ਲਈ, ਜਿਹੜੇ ਵੱਡੇ ਆ ਸ਼ਾਇਦ ਉਹ ਆਪਣੇ ਲਈ ਲੜ ਲੈਣਗੇ, ਪਰ ਇਹ ਬੱਚੇ ਜਿਹੜੀਆਂ ਚਲੀਆਂ ਗਈਆਂ ਰੂਹਾਂ, ਇਹਨਾਂ ਦਾ ਕੀ ਕਸੂਰ ਸੀ? ਇਹਨਾਂ ਨੇ ਤਾਂ ਕਿਸੇ ਦਾ ਵਿਰੋਧ ਵੀ ਨਹੀਂ ਕੀਤਾ ਸੀ। ਸੋ ਇਹਨਾਂ ਲਈ ਸਾਨੂੰ ਸਭ ਨੂੰ ਆਪਣਾ ਜੋ ਵੀ ਹੈ ਪਿੱਛੇ ਛੱਡ ਕੇ ਸਾਨੂੰ ਇਹਨਾਂ ਲਈ ਲੜਨਾ ਪਊਗਾ। ਤੇ ਇਹ ਬੱਚੇ ਉਹ ਆ ਜਿਨ੍ਹਾਂ ਦੇ ਉੱਤੇ ਸਿਆਸਤ ਨਹੀਂ ਕੀਤੀ ਜਾ ਸਕਦੀ। ਬਹੁਤੇ ਧਰਨਿਆਂ 'ਚ ਕਈ ਜਗ੍ਹਾ ਦੇ ਉੱਤੇ ਸਿਆਸਤਾਂ ਵੀ ਹੋਣ ਲੱਗ ਜਾਂਦੀਆਂ, ਇੱਥੇ ਸਿਆਸਤ ਨਹੀਂ, ਇੱਥੇ ਸਭ ਨੂੰ ਦਿਲੋਂ, ਕਿਉਂਕਿ ਸਾਰਿਆਂ ਦਾ ਹਿਰਦਾ ਵਲੂੰਧਰਿਆ ਗਿਆ ਜਦੋਂ ਇਹਨਾਂ ਚੀਜ਼ਾਂ ਦਾ ਪਤਾ ਲੱਗਿਆ ਕਿ ਇਹ ਨਿੱਕੇ ਨਿੱਕੇ ਮਾਸੂਮ ਬੱਚੇ ਕਿਸ ਤਰੀਕੇ ਨਾਲ ਉਹਨੇ, ਔਰ ਟਿੱਪਰਾਂ ਵਾਲਿਆਂ ਦੇ ਜਿਹੜੇ ਹੁੰਦੇ ਆ, ਇਹਨਾਂ ਦੀ ਜਿਹੜੀ ਮਾਈਨਿੰਗ ਦੀ ਟਰਾਂਸਪੋਰਟੇਸ਼ਨ ਹੁੰਦੀ ਆ, ਇਹਦੇ ਮੈਂ ਤੁਹਾਨੂੰ ਦੋ ਚਾਰ ਚੀਜ਼ਾਂ ਦੱਸਦੀ ਆ ਜਿਹੜੀਆਂ ਨਹੀਂ ਪਤਾ। ਜਦੋਂ ਅਸੀਂ ਬੇਲ ਰਕਾਈ ਆ ਨਾ, ਉਹਦੇ ਵਿੱਚ ਵੀ ਅਸੀਂ ਉਹ ਚੀਜ਼ ਐਡ ਕਰਵਾਈ ਆ। ਟਿੱਪਰ ਇੱਕ ਈਸੀ ਮਿਲਦੀ ਆ ਜੀ, ਜਿਹੜੇ ਮਾਈਨਿੰਗ ਕਰਦੇ ਨੇ, ਐਨਵਾਇਰਮੈਂਟ ਕਲੀਅਰੈਂਸ, ਤੇ ਉਦੋਂ ਬਾਅਦ ਵਿੱਚ ਇਹ ਟਰਾਂਸਪੋਰਟੇਸ਼ਨ ਕਰਦੇ ਨੇ। ਤੇ ਜਿਹੜੀ ਟਰਾਂਸਪੋਰਟੇਸ਼ਨ ਹੁੰਦੀ ਆ ਜੀ, ਇਹਦੇ ਵਿੱਚ ਈਸੀ ਦਾ ਨਾ ਕਲੌਜ਼ 10 ਆ, ਉਹ ਬੋਲਦਾ ਕਿ 10 ਟਨ ਤੋਂ ਵੱਧ ਇਹ ਚੱਕ ਨਹੀਂ ਸਕਦੇ। 10 ਟਨ ਦੇ ਵਿੱਚ ਤੁਸੀਂ ਦੇਖ ਲਓ ਕਿ ਬਾਡੀ ਦਾ ਪਾ ਕੇ ਟੋਟਲ 18 ਟਨ ਹੋ ਗਿਆ, ਤਾਂ 18 ਟਨ ਤੋਂ ਵੱਧ ਇਹ ਵੇਟ ਨਹੀਂ ਚੱਕ ਸਕਦੇ, ਪਰ ਇਹ 45 45, 50 50 ਟਨ ਜਿਹੜਾ ਆ ਚੱਕ ਕੇ ਲੈ ਕੇ ਜਾਂਦੇ ਆ। ਪਹਿਲੇ ਨੰਬਰ ਤੇ ਇਲੀਗਲ ਆ, ਜਿੱਥੇ ਉਹਦਾ ਚਲਾਨ ਹੋਣਾ ਬਣਦਾ ਆ। ਫਿਰ ਇਹ ਸੈਂਡ ਪੋਰਟਲ ਆ ਜੀ ਪੰਜਾਬ ਗਵਰਨਮੈਂਟ ਦਾ, ਜਿਹਦੇ ਤੇ ਇਹਨਾਂ ਦੀ ਰਜਿਸਟ੍ਰੇਸ਼ਨ ਮਸਟ ਹੁੰਦੀ ਆ, ਰਜਿਸਟਰ ਨਹੀਂ ਹੁੰਦੇ।
ਜ਼ਿਆਦਾਤਰ ਜਿਹੜੇ ਵਹੀਕਲ ਹੁੰਦੇ ਨੇ, ਚਾਹੇ ਇਹ ਹੁਣ ਵਾਲਾ ਵਹੀਕਲ ਵੀ ਸੀਗਾ, ਇਹਦਾ ਵੀ ਪਤਾ ਹਰਿਆਣੇ ਤੋਂ ਇਹਦੇ ਚਲਾਨ ਹੋਏ ਹੋਏ ਸੀਗੇ। ਤੇ ਜ਼ਿਆਦਾਤਰ ਟਿੱਪਰ, ਈਵਨ ਜਿਹੜਾ ਟਿੱਪਰ ਅਸੀਂ ਵੀ ਰੋਕਿਆ ਸੀਗਾ, ਉਹਦੀ ਫਿਟਨੈਸ ਐਕਸਪਾਇਰ ਸੀਗੀ। ਇਹ ਫਿਟਨੈਸ ਐਕਸਪਾਇਰ ਵਾਲੇ ਚਲਾਈ ਜਾਂਦੇ ਨੇ, ਫਿਟਨੈਸ ਐਕਸਪਾਇਰ ਵਾਲੇ ਚਲਾ ਨਹੀਂ ਸਕਦੇ। ਪਰਮਿਟ ਇਹਨਾਂ ਕੋਲ ਪ੍ਰੋਪਰ ਹੋਣਾ ਚਾਹੀਦਾ, ਕਾਗਜ਼ ਇਹਨਾਂ ਕੋਲ ਪੂਰੇ ਹੋਣੇ ਚਾਹੀਦੇ ਆ, ਇਹਨਾਂ ਕੋਲ ਕਾਗਜ਼ ਵੀ ਪੂਰੇ ਨਹੀਂ ਹੁੰਦੇ। ਗੱਲ ਇਹ ਹੈ ਕਿ ਸਾਨੂੰ ਕਾਨੂੰਨ ਦਾ ਨਾ ਪਤਾ ਹੋਣ ਕਰਕੇ ਅਸੀਂ ਇਹਨਾਂ ਦੇ ਖਿਲਾਫ ਜਿਸ ਤਰੀਕੇ ਨਾਲ ਸਾਨੂੰ ਆਵਾਜ਼ ਚੱਕਣੀ ਚਾਹੀਦੀ ਆ, ਉਹ ਅਸੀਂ ਨਹੀਂ ਚੱਕ ਪਾਉਂਦੇ। ਫਿਰ ਦੂਜੀ ਗੱਲ ਹੈ, ਇਹ ਪਿੰਡਾਂ ਦੇ ਵਿੱਚੋਂ ਤੇ ਜਿਹੜੀਆਂ ਛੋਟੀਆਂ ਰੋਡ ਆ, ਉਹਨਾਂ ਦੇ ਵਿੱਚੋਂ ਨਹੀਂ ਲੰਘ ਸਕਦੇ। ਇਹ ਉਸੇ ਸੜਕ ਤੋਂ ਲੰਘਣਗੇ ਜਿੱਥੇ ਜਿਹੜੀ ਸੜਕ ਉਸ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਆ। ਫਿਰ ਇਹਨਾਂ ਦੀ ਸਪੀਡ ਵੀ ਤੁਸੀਂ 10 20 ਕਿਲੋਮੀਟਰ ਪਰ ਆਰ ਤੋਂ ਜ਼ਿਆਦਾ ਸਪੀਡ ਨਹੀਂ ਹੋ ਸਕਦੀ, ਤੇ ਇੱਥੇ ਕਿੰਨੀ ਸਪੀਡ ਸੀਗੀ ਤੁਹਾਨੂੰ ਪਤਾ। ਇਹ ਈਸੀ ਦੀ ਵਾਇਓਲੇਸ਼ਨ ਆ। ਪਰ ਇਹ ਉਹ ਚੀਜ਼ਾਂ ਨੇ ਜਿਹੜੀਆਂ ਆਮ ਲੋਕਾਂ ਨੂੰ ਪਤਾ ਹੀ ਨਹੀਂ ਗੀਆਂ, ਜਿਹਦੇ ਕਰਕੇ ਜਦੋਂ ਪਰ ਅਸੀਂ ਲੋਕਾਂ ਨੂੰ ਦੱਸਣ ਜਾਂਦੇ ਹਾਂ, ਫਿਰ ਆਹ ਜਿਹਾ ਇਹੋ ਜਿਹਾ ਕੁਝ ਨਹੀਂ ਹੁੰਦਾ ਜੋ ਮੇਰੇ ਨਾਲ ਜਾਂ ਸਾਡੇ ਨਾਲ ਹੋਇਆ। ਪਰ ਗੱਲ ਆ ਕਿ ਸਾਨੂੰ ਡਟ ਕੇ ਰਹਿਣਾ ਪਊਗਾ। ਸਾਨੂੰ ਜੇ ਅਸੀਂ ਵਾਕਈ ਇਹਨਾਂ ਦੀ ਗੁੰਡਾਗਰਦੀ ਜਿਹੜੀ ਰੋਕਣੀ ਆ, ਤਾਂ ਉਹਦੇ ਲਈ ਲੋਕਾਂ ਨੂੰ ਸੜਕਾਂ ਤੇ ਆਉਣਾ ਹੀ ਪਊਗਾ। ਤੇ ਇਹਨਾਂ ਬੱਚਿਆਂ ਦੇ ਲਈ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਡਟ ਕੇ ਖੜਨਾ ਚਾਹੀਦਾ। ਤੇ ਮੇਰੇ ਵੱਲੋਂ ਜੋ ਵੀ ਬੱਚਿਆਂ ਨੂੰ, ਪਰਿਵਾਰ ਨੂੰ ਸਪੋਰਟ ਕਰ ਸਕਦੀ ਹਾਂ, ਜਸ਼ਨ ਇੱਥੇ ਹੈ, ਤੇ ਜੋ ਵੀ ਸਾਡੀ ਟੀਮ ਹੈਗੀ ਆ, ਪਰਿਵਾਰ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਤੁਹਾਡੇ ਨਾਲ ਖੜੇ ਆ ਬਿਲਕੁਲ। ਅਸੀਂ ਬੱਚੇ ਤਾਂ ਨਹੀਂ ਵਾਪਸ ਲਿਆ ਸਕਦੇ ਜੋ ਤੁਹਾਡਾ ਨੁਕਸਾਨ ਹੋ ਗਿਆ, ਪਰ ਅਸੀਂ ਉਹਨਾਂ ਦੇ ਇਨਸਾਫ ਦੇ ਲਈ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੜ ਜ਼ਰੂਰ ਸਕਦੇ ਹਾਂ। ਸੋ ਅਸੀਂ ਤੁਹਾਡਾ ਦਰਦ ਸਮਝ ਸਕਦੇ ਹਾਂ, ਮਹਿਸੂਸ ਤਾਂ ਆਬਵੀਅਸ ਸੀ ਗੱਲ ਆ ਕਿ ਮਤਲਬ ਉਹ ਤੁਹਾਨੂੰ ਹੀ ਪਤਾ ਆ ਜੋ ਤੁਹਾਡੇ ਨਾਲ ਹੋਈ ਆ। ਜਿਨ੍ਹਾਂ ਦੇ ਚਿਰਾਗ ਚਲੇ ਜਾਂਦੇ ਉਹ ਉਹਨਾਂ ਨੂੰ ਹੀ ਪਤਾ ਹੁੰਦਾ ਆ। ਪਰ ਅਸੀਂ ਤੁਹਾਡੇ ਨਾਲ ਜਿੰਨੇ ਜਿਸ ਤਰੀਕੇ ਨਾਲ ਵੀ ਖੜ ਸਕਦੇ ਹਾਂ, ਅਸੀਂ ਤੁਹਾਡੇ ਨਾਲ ਖੜੇ ਹਾਂ। ਮੈਂ ਬਸ ਇਹੀ ਕਹੂੰਗੀ ਕਿ ਇਹ ਤੁਹਾਨੂੰ ਆ ਕੇ ਧਮਕਾ ਕੇ ਜਾਂ ਜਿਸ ਤੇ ਮੈਨੂੰ ਪਤਾ ਤੁਸੀਂ ਨਹੀਂ ਝੁਕੋਗੇ, ਬਸ ਝੁਕਿਓ ਨਾ ਕਿਸੇ ਵੀ ਹਾਲਤ ਦੇ ਵਿੱਚ। ਇਹ ਬਹੁਤ ਹਥਕੰਡੇ ਅਪਣਾਉਂਦੇ ਆ, ਬਹੁਤ ਤਰੀਕੇ ਅਪਣਾਉਂਦੇ ਨੇ, ਕਿਉਂਕਿ ਅੱਜ ਇਹ ਸੱਤ ਮਾਸੂਮ ਗਏ ਆ, ਕੱਲ੍ਹ ਨੂੰ ਪਤਾ ਨਹੀਂ ਇਹ ਹੋਰ ਕਿੰਨਿਆਂ ਦੀਆਂ ਜਾਨਾਂ ਲੈਣ ਨੂੰ ਤਿਆਰ ਬੈਠੇ ਹੋਣਗੇ। ਸੋ ਉਹਨਾਂ ਦੀ ਖਾਤਰ ਸਾਨੂੰ ਡਟਣਾ ਪਊਗਾ ਤਾਂ ਕਿ ਕਿਸੇ ਹੋਰ ਘਰ ਦਾ ਚਿਰਾਗ ਨਾ ਜਾਵੇ, ਕਿਸੇ ਹੋਰ ਘਰ ਦਾ ਦੀਵਾ ਨਾ ਬੁਝੇ। ਸੋ ਇੰਨਾ ਕਹਿੰਦੇ ਹੋਏ ਮੈਂ ਖਿਮਾ ਦੇ ਜਾਚਕ ਹਾਂ, ਬਸ ਜੇ ਮੇਰੇ ਤੋਂ ਕੋਈ ਇਹੋ ਜਿਹਾ ਸ਼ਬਦ ਕੱਢਿਆ ਗਿਆ ਹੋਵੇ, ਪਰ ਮੈਂ ਇਹੀ ਕਹੂੰਗੀ ਕਿ ਸਾਨੂੰ ਡਟਣਾ ਪਊਗਾ, ਸਾਨੂੰ ਡਟੇ ਰਹਿਣਾ ਪਊਗਾ ਜਿਹੋ ਜਿਹੇ ਵੀ ਹਾਲਾਤ ਆ, ਤੇ ਅਸੀਂ ਤੁਹਾਡੇ ਨਾਲ ਹਾਂ ਜੀ।